अपना अभी पूरी की तो स्वास्थ्य हो रहा है और वो एक प्रोग्राम वाला है अपने पास वो भाव का है ये वाली हमारी गलती है और और का है एक मेला है पेड़ वाला है यार पूरी की संबंधित बात है बहुत सारी बातें আমি জানি যে আমি এই পয়েন্টটা কাটি গেছি। বিভাগীয় সেন্সরি রোড অপারেশন। আমি জানি যে আমি তো সমস্ত কথা বলা মাস ফাইল সমস্ত কথা। আসলে এই রেডি সলিউশন করব ভাই। পড়া করি। আর सब तो वही जी है पशुओं के दिक्कत आ गई है पशुओं के तातों की कमी खास करके जे छोटे तत्त है खेती बाड़ी को देख रहे खणा राहर जा रहा है ਉਹ ਉਹਦੇ ਵਿੱਚ ਜਿਹੜੀ ਹੈਗੀ ਹੈ ਖੁਰਾਕੀ ਤੱਤ ਖਾਸ ਕਰਕੇ ਜਿਹੜੀ ਹੈ ਤਾਂ ਆਪਾਂ ਹੈਗੀਆਂ ਕੈਲਸ਼ੀਅਮ ਹੋ ਗਿਆ ਫਾਸਫੋਰਸ ਹੋ ਗਿਆ ਕਪਰ ਹੋ ਗਿਆ ਮਾਗਨ ਜ਼ਿੰਕ ਮੈਗਨੀਸ਼ੀਅਮ ਆ ਇਹ ਜਿਹੜਾ ਲਗਾਤਾਰ ਜਿਹੜੀ ਹੈਗੀ ਹੈ ਬਾਹਰ ਜਾ ਰਹੀ ਹੈਗੀ ਇਹਨਾਂ ਵੀ ਜਿਹੜੀ ਫੂਟੀ ਬਹੁਤ ਜ਼ਰੂਰੀ ਹੈਗੀ ਜੇ ਆਪਾਂ ਕਹਾਂਗੇ ਪਾਣੀ ਖਲਾ ਪਾਣੀ ਇੱਕ ਸਿਲੈਕਟਡ ਨਾਮ ਹੈ ਜਿਹੜੀ ਹੈਗੀ ਹੈ ਬੜੀ ਲੁੱਟਫੋਟ ਹੋਈਏ ਪੰਜਾਬ ਦੇ ਜਿਹੜੇ 90% ਜਿਹੜੇ ਹੈਗੇ ਹੈ ਜਾਨਵਰ ਹੈ ਉਹਨਾਂ ਨੂੰ ਬਿਲਕੁਲ ਸਿੰਪਲ ਅੱਜ ਹਾਰਪੁਰਵੀਖੇ ਕਿਸਾਨ ਮਿਲਣ ਲੱਗਿਆ ਹੈਗਾ ਤੇ ਬੜੀ ਫਾਇਦੇ ਵਾਲੀ ਗੱਲ ਆ ਸਾਡੇ ਕਿਸਾਨ ਵੀਰਾਂ ਲਈ ਪੂਰੇ ਜ਼ਿਲ੍ਹੇ ਦੇ ਮਿਲ ਰਿਹਾ ਕਿਸਾਨ ਸਾਰੇ ਹਲਕਿਆਂ ਤੋਂ ਪਹੁੰਚੇ ਨੇ ਇਸ ਮੇਲੇ ਤੇ ਤਕਰੀਬਨ ਜਿੰਨੇ ਵੀ ਕਿਸਾਨ ਨੇ ਇੰਦਿਅਨ ਰਿਲੇਟਡ ਜਿੰਨੇ ਵੀ ਡਿਪਾਰਟਮੈਂਟ ਹੈਗੇ ਵੀ ਪਾਸ ਹੈਗੇ ਸਾਰੇ ਉਹਨੇ ਆਪਣਾ ਆਪਣਾ ਸਟਾਲ ਲਾਇਆ ਆਪਣਾ ਐਗਜ਼ੀਬਿਸ਼ਨ 'ਤੇ ਬੈਠੇ ਨੇ ਚਾਹੇ ਅਸੀਂ ਉਹ ਗੱਲ ਕਰ ਲਈ ਸੌਲ ਗਲਦੋਸ਼ ਨੋਵਲਜ ਹੈ ਡੇਰੀ ਫਾਰਮਿੰਗ ਵਾਲੇ ਸਸਟੇਨਿਬਲ ਹਸਬੰਡਰੀ ਵਾਲੇ ਤੇ ਬਹੁਤ ਵੱਡਾ ਫਾਇਦਾ ਬਹੁਤ ਵੱਡਾ ਲਾਭ ਸਾਡੇ ਕਿਸਾਨ ਵੀਰਾਂ ਨੂੰ ਮਿਲੂਗਾ ਜੇ ਅਪੀਲ ਵੀ ਕਰਦੇ ਆ ਕਿ ਇਸ ਇਹਾਸਾਨ ਮਿਲ ਜਿਹੜੇ ਨੁਕਸਾਨ ਵੀ ਸਾਡੇ ਕੋਲ ਨਹੀਂ ਪਹੁੰਚੇ ਹੈਗੇ ਆ ਜਰੂਰ ਇਹਦਾ ਇੱਥੇ ਪਹੁੰਚ ਕੇ ਇਹਦਾ ਫਾਇਦਾ ਉਠਾ ਲਾਭ ਉਠਾ ਲਓ ਪਰਾਲੀ ਸਾੜਨ ਦੇ ਮਾਮਲੇ ਜਿਹੜੇ ਆ ਉਸ ਨਾਲ ਕਾਫੀ ਕੱਟਿਆ ਪਰ ਫਿਰ ਵੀ ਆਉਂਦੇ ਆ ਦੇਖਣ ਨੂੰ ਮਿਲਦੇ ਆ ਉਹਨਾਂ ਨੂੰ ਵੀ ਦੇਖੋ ਜੀ ਸਰਕਾਰ ਮਸ਼ੀਨਰੀ ਲਈ ਸਬਸਿਡੀ ਦੇ ਰਹੀ ਹੈਗੀ ਤੇ ਅਸੀਂ ਤਾਂ ਇਹ ਅਪੀਲ ਕਰਾਂਗੇ ਨਿੱਜੀ ਤੌਰ ਤੇ ਸਰਕਾਰ ਵੱਲੋਂ ਵੀ ਕਿ ਅਸੀਂ ਪਰਾਲੀ ਜਿਹੜੀ ਨੂੰ ਅੱਗ ਲਾਈਦੇ ਆ ਆਪਾਂ ਉਹਨਾਂ ਬੰਦ ਕਰੀਏ ਆਪਾਂ ਕਿਉਂਕਿ ਉਹਨਾਂ ਪলিউਸ਼ਨ ਹੋ ਜਾਂਦਾ ਕਾਫੀ ਨੁਕਸਾਨ ਕਰਦਾ ਹੈਗਾ ਉਹਨੂੰ ਡਿਸਪੋਜ਼ ਆਫ ਕਰਨ ਦਾ ਹੋਰ ਬਹੁਤ سارے ਤਰੀਕੇ ਆਪਾਂ ਜੋ ਸਰਕਾਰ ਵੱਲੋਂ ਹੈਲਪ ਪੂਰੀ ਕੀਤੀ ਯਾਰੀ ਹੈ ਤੇ ਅਸੀਂ ਆਪਾਂ ਉੱਧ ਨੂੰ ਆਪਾਂ ਚੱਲੀਏ ਆਪਾਂ ਜੀ